ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਮੈਂ ਤੁਹਾਨੂੰ ਦਿਖਾਉਣੀ ਆਂਗੀ ਫੁੱਲ ਪਿਓਰ ਪਸ਼ਮੀਨੇ ਦੇ ਸੂਟ ਨੇਗੇ ਤੇ ਲਾਈਨਿੰਗ ਲਗਾ ਕੇ ਤੁਸੀਂ ਇਹਨਾਂ ਨੂੰ ਸਿਲਾਈ ਕਰਾ ਸਕਦੇ ਹੋਗੇ, ਬਿਨਾਂ ਲਾਈਨਿੰਗ ਤੋਂ ਵੀ ਸਿਲਾਈ ਕਰਵਾ ਸਕਦੇ ਹੋਗੇ। ਤੇ ਫੁੱਲ ਪਿਓਰ ਜਿਹੜਾ ਸਟੱਫ ਹੈਗਾ, ਫੁੱਲ ਪਿਓਰ ਹੈ, ਰੀਵਾ ਬ੍ਰਾਂਡ ਰਹੇਗਾ। ਬਿਲਕੁਲ ਚੁੰਨੀ ਵਰਗਾ ਕੱਪੜਾ ਹੈਗਾ ਸ਼ਰਟ ਦਾ। ਦੇਖੋ ਜੀ, ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣੇ ਨੇਗੇ, ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ। ਤੇ ਨਾਲ ਰਹੇਗੀ ਜੀ ਮੈਚਿੰਗ ਸਲਵਾਰ, ਫੁੱਲ ਪਿਓਰ ਪਸ਼ਮੀਨੇ ਦੀ ਬਾਟਮ ਹੈਗੀ ਤੇ ਨਾਲ ਰਹੇਗਾ ਪਿਓਰ ਮਸਲੀਨ ਦਾ ਫੁੱਲ ਪਿਓਰ ਦਾ ਦੁਪੱਟਾ। ਬਿਲਕੁਲ ਜਿਹੜਾ ਸ਼ਰਟ ਦਾ ਸਟੱਫ ਹੈਗਾ, ਬਿਲਕੁਲ ਚੁੰਨੀ ਵਰਗਾ ਹੈਗਾ। ਜਿਹਦੀ ਸਾਰਾ ਤੁਸੀਂ ਇਹਨੂੰ ਮੁੱਠੀ 'ਚ ਲੈ ਲਓ ਕੱਪੜੇ ਨੂੰ ਇਕੱਠਾ ਕਰਕੇ, ਇੰਨਾ ਕੁ ਜ਼ਿਆਦਾ ਸੋਹਣਾ ਤੇ ਮੇਰਾ ਹੱਥ ਵੀ ਦਿਖ ਰਿਹਾ ਹੈਗਾ, ਇੰਨਾ ਜ਼ਿਆਦਾ ਸੋਹਣਾ ਪਸ਼ਮੀਨਾ ਜਿੰਨਾ ਵੀ ਕਹਿ ਦਿਓ ਤੁਸੀਂ। ਤੇ ਨਾਲ ਰਹੇਗੀ ਇਸ ਤਰ੍ਹਾਂ ਦੀ ਪਲੇਨ ਬਾਟਮ ਤੇ ਨਾਲ ਤੁਸੀਂ ਦੁਪੱਟਾ ਚੈੱਕ ਕਰ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣਾ ਹੈਗਾ। ਲਓ ਜੀ, ਦੇਖੋ, ਪ੍ਰਾਈਸ ਰਹੇਗਾ 3000 ਪਲੱਸ ਸ਼ਿਪਿੰਗ ਰਹੇਗੀ। ਸਿਲਾਈ ਕਰਵਾਉਣਾ ਚਾਹੁੰਦੇ ਹੋ, ਆਪਣੇ ਕੋਲੋਂ ਸਿਲਾਈ ਵੀ ਕਰਵਾ ਸਕਦੇ ਹੋ, ਬਿਨਾਂ ਸਿਲਾਈ ਤੋਂ ਵੀ ਮੰਗਵਾ ਸਕਦੇ ਹੋ। ਲਓ ਜੀ, ਦੂਜਾ ਕਲਰ ਤੁਸੀਂ ਦੇਖ ਸਕਦੇ ਹੋਗੇ। ਲਓ ਜੀ, ਦੇਖੋ, ਬਹੁਤ ਜ਼ਿਆਦਾ ਸੋਹਣਾ ਸਟੱਫ ਹੈਗਾ ਤੇ ਨਾਲ ਹੈਗੀ ਹੈ ਇਸ ਤਰ੍ਹਾਂ ਪਲੇਨ ਬਾਟਮ ਤੇ ਪਲੱਸ ਨਾਲ ਹੈਗਾ ਗਾ ਦੁਪੱਟਾ। ਲਓ ਜੀ, ਤੁਸੀਂ ਦੇਖ ਸਕਦੇ ਹੋਗੇ, ਬਿਲਕੁਲ ਪਿਓਰ ਮਸਲੀਨ ਦਾ ਦੁਪੱਟਾ ਹੈਗਾ। ਸ਼ਰਟ ਦਾ ਸਟੱਫ ਬਿਲਕੁਲ ਚੁੰਨੀ ਵਰਗਾ ਹੈਗਾ, ਇੰਨਾ ਕੁ ਸੋਹਣਾ ਸਟੱਫ ਹੈ ਪਸ਼ਮੀਨਾ। ਤੇ ਨਾਲ ਰਹੇਗੀ ਜੀ ਪਿਓਰ ਪਸ਼ਮੀਨੇ ਦੀ ਬਾਟਮ ਹੈ, ਤੁਸੀਂ ਦੇਖ ਸਕਦੇ ਹੋਗੇ। ਤੇ ਇਹਦੀ ਤੁਸੀਂ ਬਾਟਮ ਦੀ ਕੰਨੀ ਵੀ ਚੈੱਕ ਕਰ ਲਓ, ਫੁੱਲ ਪਿਓਰ ਹੈਗੀ ਬਿਲਕੁਲ ਬਾਟਮ। ਪ੍ਰਾਈਸ ਇਹਦਾ 3000 ਹੈ ਇਹਦਾ ਵੀ। ਇਸ ਤੋਂ ਬਾਅਦ ਆ ਜਾਊਗਾ ਬਰਾਊਨ ਕਲਰ। ਕਲਰ ਚਾਰੇ ਸੋਹਣੇ ਨੇ, ਚਾਰ ਕਲਰਾਂ ਦਾ ਸੈੱਟ ਸੀਗਾ, ਚਾਰੋਂ ਹੀ ਕਲਰ ਬਹੁਤ ਸੋਹਣੇ ਨੇਗੇ। ਲਓ ਜੀ, ਦੇਖੋ, ਇਹ ਰਹੇਗੀ ਜੀ ਬਾਟਮ, ਇਹਦਾ ਦੁਪੱਟਾ ਤੁਸੀਂ ਚੈੱਕ ਕਰ ਸਕਦੇ ਹੋਗੇ। ਜਿਹੜਾ ਇਹ ਸਟੱਫ ਹੈਗਾ ਲਾਸਟ ਫਰਵਰੀ ਤੱਕ ਪਊਗਾ, ਮਾਰਚ ਦੇ ਮਤਲਬ 10 ਕੁ ਦਿਨਾਂ ਤੱਕ ਵੀ ਤੁਸੀਂ ਇਹਨੂੰ ਪਾ ਸਕਦੇ ਹੋਗੇ। ਦੁਪੱਟਾ ਤੁਸੀਂ ਚੈੱਕ ਕਰ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ ਹੈਗਾ। ਇਹਦਾ ਪ੍ਰਾਈਸ ਵੀ ਹੈਗਾ ਗਾ 3000। ਇਸ ਤੋਂ ਬਾਅਦ ਹੈਗਾ ਜੀ ਅਗਲਾ ਕਲਰ।
ਲਓ ਜੀ, ਕਲਰ ਚਾਰੋਂ ਹੀ ਸੋਹਣੇ ਨੇਗੇ। ਲਓ ਜੀ, ਜੇ ਤੁਹਾਨੂੰ ਐਮਰਜੈਂਸੀ ਸੂਟ ਚਾਹੀਦਾ ਹੈਗਾ, ਕੋਈ ਵੀ ਫੰਕਸ਼ਨ ਹੈ, ਪਾਰਟੀ ਵੇਅਰ ਹੈ, ਤਾਂ ਤੁਸੀਂ ਜ਼ਰੂਰ ਇਹ ਸੂਟ ਲੈ ਸਕਦੇ ਹੋਗੇ। ਲਓ ਜੀ, ਇਸ ਤਰ੍ਹਾਂ ਰਹੇਗੀ ਬਾਟਮ। ਇਹਦਾ ਦੁਪੱਟਾ ਤੁਸੀਂ ਚੈੱਕ ਕਰ ਸਕਦੇ ਹੋਗੇ। ਖੁੱਲੇ ਡੁੱਲੇ ਦੁਪੱਟੇ ਨੇਗੇ, ਪੂਰੇ ਸੋਹਣੇ, ਬਿਲਕੁਲ ਸੌਫਟ ਫੈਬਰਿਕ ਹੈਗਾ। ਲਓ ਜੀ, ਇਹ ਚਾਰ ਕਲਰ ਸੀਗੇ, ਚਾਰਾਂ ਦੇ ਵਿੱਚੋਂ ਜੋ ਕੋਈ ਵੀ ਤੁਹਾਨੂੰ ਪਸੰਦ ਆਉਂਦਾ ਤਾਂ 3000 ਪ੍ਰਾਈਸ ਰਹੇਗਾ। ਤੇ ਇਹ ਵਾਲਾ ਸੂਟ ਹੈ ਜੀ, ਆਲ ਓਵਰ ਹੈਗਾ, ਟੀਸਟਾ ਦਾ ਰਹੇਗਾ। ਲਓ ਜੀ, ਬਲੈਕ ਕਲਰ ਦਾ ਸੂਟ ਹੈਗਾ ਤੇ ਆਲ ਓਵਰ ਸੂਟ ਹੈਗਾ। ਲਓ ਜੀ, ਦੇਖੋ ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈ। ਪਿਓਰ ਕਰਸ਼ ਦਾ ਸੂਟ ਹੈ, ਆਲ ਓਵਰ ਦਾ ਪ੍ਰਾਈਸ ਰਹੇਗਾ 2500। ਲਓ ਜੀ, ਦੁਪੱਟਾ ਇਹਦੇ ਨਾਲ ਤੁਸੀਂ ਇਸ ਕਲਰ ਦਾ ਰੱਖ ਸਕਦੇ ਹੋਗੇ, ਰੈੱਡ ਜਾਂ ਫਿਰ ਤੁਸੀਂ ਨਾਲ ਦਾ ਵੀ ਲੈ ਸਕਦੇ ਹੋ ਬਲੈਕ, ਜੇ ਤੁਹਾਡੇ ਕੋਲ ਪਿਆ ਹੈਗਾ ਤਾਂ ਤੁਸੀਂ ਉੱਦਾਂ ਵੀ ਲੈ ਸਕਦੇ ਹੋ। ਲਓ ਜੀ, ਇਸ ਤੋਂ ਬਾਅਦ ਆਪਣੇ ਕੋਲ ਇੱਕ ਸੂਟ ਰੈਡੀ ਪਿਆ ਹੈਗਾ। ਜੇ ਕੋਈ ਵੀ ਭੈਣ ਲੈਣਾ ਚਾਹੁੰਦੀ, ਇਹਨੂੰ ਆਪਾਂ ਮੈਚਿੰਗ ਕਰ ਦਾਂਗੇ। ਕਰਸ਼ ਦੇ ਉੱਪਰ ਬਣਿਆ ਹੋਇਆ ਹੈਗਾ ਸੂਟ ਹੈ, ਫੁੱਲ ਹੈਂਡ ਵਰਕ ਹੋਇਆ ਹੋਇਆ ਹੈਗਾ। ਲਓ ਜੀ, ਤੁਸੀਂ ਕੰਮ ਦੇਖ ਸਕਦੇ ਹੋਗੇ ਕਿੰਨਾ ਜ਼ਿਆਦਾ ਸੋਹਣਾ ਹੈਗਾ। ਜੇ ਤੁਹਾਨੂੰ ਕੋਈ ਵੀ ਐਮਰਜੈਂਸੀ ਸੂਟ ਚਾਹੀਦਾ ਹੈਗਾ ਤਾਂ ਆਪਾਂ ਇਹਦੇ ਨਾਲ ਬਰਾਊਨ ਕਲਰ ਦੀ ਬਾਟਮ ਲਗਾ ਦਾਂਗੇ ਤੇ ਆਹ ਬਾਜੂ ਦਾ ਵਰਕ ਆ ਜਾਊਗਾ, ਸਾਰਾ ਹੈਂਡ 'ਚ ਕੰਮ ਹੋਇਆ ਹੋਇਆ ਹੈਗਾ। ਨਾਲ ਹੈਗਾ ਫੁੱਲ ਪਿਓਰ ਕਮਲ ਚਨੌਨ ਦਾ ਦੁਪੱਟਾ। ਲਓ ਜੀ, ਇਹਨੂੰ ਤੁਸੀਂ ਸੂਟ ਨੂੰ ਰਖਵਾ ਸਕਦੇ ਹੋਗੇ ਪ੍ਰਾਈਸ ਪੁੱਛ ਕੇ WhatsApp ਤੇ। ਲਓ ਜੀ, ਇਸ ਤਰ੍ਹਾਂ ਬਣਿਆ ਹੋਇਆ, ਨਾਲ ਆਪਾਂ ਕਰੇਪ ਦੀ ਬਾਟਮ ਲਗਾਵਾਂਗੇ। ਜੇ ਤੁਸੀਂ ਐਵੇਂ ਦੇ ਹੈਂਡ ਵਰਕ ਦੇ ਸੂਟ ਤਿਆਰ ਕਰਵਾਉਣਾ ਚਾਹੁੰਦੇ ਹੋਗੇ, ਆਪਣੇ ਕੋਲੇ ਬਹੁਤ ਸੋਹਣਾ ਫੈਬਰਿਕ ਹੈ ਬਾਂਦਨੀ ਟਿਸ਼ੂ ਦੇ ਵਿੱਚ, ਤੇ ਇਹ ਮੈਂ ਤੁਹਾਨੂੰ ਕਲਰ ਦਿਖਾ ਦਿੰਨੀ ਹਾਂ ਤੇ ਤੁਸੀਂ ਵਰਕ ਕਰਵਾ ਸਕਦੇ ਹੋਗੇ। ਲਓ ਜੀ, ਦੇਖੋ ਰਾਇਲ ਬਲੂ ਕਲਰ ਹੈਗਾ। ਇਸ ਤੋਂ ਬਾਅਦ ਆ ਜਾਊਗਾ ਯੈਲੋ। ਤੁਹਾਨੂੰ ਮੈਂ ਸਾਰੇ ਕਲਰ ਦਿਖਾ ਦਿੰਨੀ ਹੈਗੀ ਤੇ ਤੁਸੀਂ ਵਰਕ ਕਰਵਾ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਸੂਟ ਬਣੂਗਾ। ਇਹ ਸ਼ਰਟ ਰਹੇਗੀ, ਇਹ ਬਾਟਮ ਰਹੇਗੀ। ਲਓ ਜੀ, ਠੀਕ ਹੈ ਜੀ, ਇਹ ਵਾਲਾ ਕਲਰ ਅੱਗੇ ਫਰੋਜ਼ੀ। ਇਸ ਤੋਂ ਬਾਅਦ ਆ ਜਾਊਗਾ ਜੀ ਰੈੱਡ, ਇਹਦੀ ਬਾਟਮ ਇੱਦਾਂ ਹੈਗੀ, ਸੇਮ ਹੀ ਨੇ ਬਸ। ਫਿਰ ਆ ਜਾਊਗਾ ਮਹਿੰਦੀ। ਇਹ ਤੇ ਤੁਸੀਂ ਹੈਂਡ ਵਰਕ ਕਰਵਾ ਸਕਦੇ ਹੋ, ਮਸ਼ੀਨ ਕਰਵਾ ਸਕਦੇ ਹੋ, ਜੋ ਵੀ ਕਰਵਾਉਣਾ ਚਾਹੁੰਦੇ ਹੋ ਕਰਵਾ ਸਕਦੇ ਹੋਗੇ। ਲਓ ਜੀ, ਅਗਲਾ ਆ ਜਾਊਗਾ ਪਰਪਲ।
ਠੀਕ ਹੈ ਜੀ, ਇਹ ਤੇ ਤੁਸੀਂ ਹੈਂਡ ਵਰਕ ਕਰਾ ਲਓ, ਮਸ਼ੀਨ ਕਰਵਾ ਲਓ, ਪਲੱਸ ਮਸ਼ੀਨ ਪਲੱਸ ਆਰੀ ਕਰਵਾ ਲਓ। ਕਿਸੇ ਵੀ ਤਰ੍ਹਾਂ ਦਾ ਤੁਹਾਡਾ ਆਪਣਾ ਡਿਜ਼ਾਈਨ ਹੈ ਤਾਂ ਤੁਸੀਂ ਸ਼ੇਅਰ ਕਰ ਸਕਦੇ ਹੋ। ਜੇ ਤੁਸੀਂ ਇਹ ਸੂਟ ਲੈਣਾ ਚਾਹੁੰਦੇ ਹੋਗੇ, ਮੈਨੂੰ ਪ੍ਰਾਈਸ ਪੁੱਛ ਲਿਓ। ਤੇ ਇਹਦੇ ਨਾਲ ਆਪਾਂ ਕਰੇਪ ਦੀ ਬਾਟਮ, ਕਿਉਂਕਿ ਇਹ ਮੈਚਿੰਗ ਸੂਟ ਹੀ ਸੋਹਣਾ ਲੱਗੂਗਾ। ਫੁੱਲ ਕਮਲ ਚਨੌਨ ਦਾ ਦੁਪੱਟਾ ਉਹ ਆਪਾਂ ਤੁਹਾਨੂੰ ਤਿਆਰ ਕਰਕੇ ਦੇ ਦਾਂਗੇ, ਲੈਸ ਵਗੈਰਾ ਲਗਾ ਕੇ ਦੇ ਦਾਂਗੇ, ਗੋਟਾ ਵਗੈਰਾ। ਤੇ ਤੁਸੀਂ ਆਪਣੀ ਮਰਜ਼ੀ ਅਨੁਸਾਰ ਵਰਕ ਕਰਵਾ ਸਕਦੇ ਹੋਗੇ। ਜਿਹੜੇ ਮੈਂ ਤੁਹਾਨੂੰ ਸਭ ਤੋਂ ਪਹਿਲਾਂ ਸਟਾਰਟਿੰਗ ਦੇ ਵਿੱਚ ਦਿਖਾਏ ਨੇ, ਉਹ ਫੁੱਲ ਪਿਓਰ ਪਸ਼ਮੀਨੇ ਦੇ ਸੂਟ ਨੇਗੇ। ਬਹੁਤ ਹੀ ਲਾਈਟ weight stuff ਹੈਗਾ, ਬਿਲਕੁਲ ਸ਼ਰਟ ਦਾ ਜਿਹੜਾ ਕੱਪੜਾ ਚੁੰਨੀ ਵਰਗਾ ਹੈਗਾ। ਉਹਦੀ ਜਿਹੜੀ ਕਾਸਟ ਹੈਗੀ 3000 ਹੈ, ਪਲੱਸ ਸ਼ਿਪਿੰਗ ਰਹੇਗੀ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲੀ ਵੀਡੀਓ ਪਸੰਦ ਆਈ ਹੋਊਗੀ। ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।